ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਗੁੰਡਾਗਰਦੀ ਦੀਆਂ ਇਹ ਤਸਵੀਰਾਂ moga ਦੇ ਇੱਕ ਹਸਪਤਾਲ ਦੀਆਂ ਨੇ, ਜਿੱਥੇ ਅੱਧਾ ਦਰਜਨ ਦੇ ਕਰੀਬ ਇਹ ਮੁੰਡੇ ਗੁੰਡਾਗਰਦੀ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਹਸਪਤਾਲ ਦੇ ਅੰਦਰ ਦਾਖਲ ਹੋ ਕੇ ਇੱਕ ਨੌਜਵਾਨ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੇ ਨਾਲ ਇਹ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜੋ ਕਿ ਇਸ ਸਮੇਂ ਹਸਪਤਾਲ ਦੇ ਵਿੱਚ ਇਲਾਜ ਅਧੀਨ ਹੈ। ਦੱਸਿਆ ਜਾ ਰਿਹਾ ਹੈ ਕਿ ਪੂਰਾ ਮਾਮਲਾ ਪੁਰਾਣੀ ਰੰਜਿਸ਼ ਦਾ ਹੈ ਅਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੀੜਤ ਨੌਜਵਾਨ ਨੇ ਦੱਸਿਆ ਕਿ ਉਹ ਹਸਪਤਾਲ ਦੇ ਵਿੱਚ ਆਪਣੇ ਬਿਮਾਰ ਪਿਤਾ ਦੇ ਨਾਲ ਸੀ, ਜਿੱਥੇ ਕੁਝ ਮੁੰਡਿਆਂ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚਲਦਿਆਂ ਹੁਣ ਇਸ ਪੀੜਤ ਨੌਜਵਾਨ ਨੇ ਇਨਸਾਫ ਦੀ ਗੁਹਾਰ ਲਗਾਈ ਹੈ।
ਸਰ, ਪ੍ਰਿੰਸ ਨਾਮ ਮੇਰਾ ਜੀ।
ਕਿੰਨੀ ਉਮਰ ਹੈ ਤੁਹਾਡੀ?
ਸਰ, ਅਠਾਰਾਂ ਪਲੱਸ ਜੀ।
ਕੀ ਹੋਇਆ ਤੁਹਾਡੇ ਨਾਲ ਅੱਜ?
ਸਰ, ਕੁਛ ਨਹੀਂ, ਮੈਂ ਹੋਸਪਿਟਲ ਡੈਡੀ ਦਾਖਲ ਸੀਗੇ ਸਰ, ਤਾਂ ਉਹਨਾਂ ਨੂੰ ਮੈਂ ਥੱਲੇ ਬੀੜੀ ਪਿਆਉਣ ਲੈ ਗਿਆ ਸੀਗਾ ਅਤੇ ਇਕੱਠੇ ਤੀਹ ਚਾਲੀ ਜਾਣੇ ਆ ਕੇ ਨਾ ਇਕੱਲੇ ਨੂੰ ਚਿੰਬੜ ਗਏ।
ਕਾ ਕੀ ਗੱਲ ਕੋਈ ਤੁਹਾਡੀ ਉਹਦੇ ਨਾਲ ਕੋਈ ਨਾਲ ਲੜਾਈ ਚੱਲ ਰਹੀ ਪਹਿਲਾਂ ਦੀ ਕੋਈ?
ਸਰ, ਪਹਿਲਾਂ ਹੀ ਚੱਲ ਰਹੀ ਸੀਗੀ ਥੋੜ੍ਹੀ ਜਿਹੀ, ਅਤੇ ਇਹਨਾਂ ਨੇ ਪਹਿਲਾਂ ਸਾਡੇ ਵਾਲੇ ਦੇ ਮਾਰੀਆਂ, ਫਿਰ ਅਸੀਂ ਇਹਨਾਂ ਦੇ ਮਾਰਤੀਆਂ, ਅਤੇ ਇਸ ਕਰਕੇ ਸਰ ਸਾਡੇ ਹੋ ਗਈ।
ਕੌਣ ਸੀ ਮੁੰਡੇ ਉਹ?
ਸਰ, ਆਪਣੇ ਠੀਕ ਆ, ਕਾਕੇ ਹੋਣੀ, ਲੰਡੀ ਹੋਣੀ, ਵੀਰੂ ਹੋਣੀ।
ਕਿੱਥੇ ਰਹਿੰਦੇ ਨੇ ਉਹ?
ਸਰ, ਇਹ ਡਿੱਗੇ ਵਾਲੇ ਵਿਹੜੇ ਰਹਿੰਦੇ ਸੀ।
ਕਿਹਦੇ ਨਾਲ ਤੁਹਾਨੂੰ ਮਾਰਿਆ ਉਹਨਾਂ ਨੇ?
ਸਰ, ਖੰਡੇ ਸੀ ਉਹਨਾਂ ਕੋਲ, ਪਿਸਤਲ ਵੀ ਸੀਗੇ, ਚਾਰ ਚਾਰ ਪੰਜ ਪਿਸਤਲ ਸੀ ਉਹਨਾਂ ਕੋਲ ਸਰ, ਤੀਹ ਚਾਲੀ ਜਾਣੇ ਸੀਗੇ।
ਕੋਈ ਫਾਇਰ ਵਗੈਰਾ ਵੀ ਕੀਤਾ ਸੀ ਉਹਨਾਂ ਨੇ?
ਅਤੇ ਨਹੀਂ ਸਰ, ਫਾਇਰ ਤਾਂ ਨਹੀਂ ਕੀਤੇ ਸਰ। ਮੈਂ ਅੰਦਰ ਸੀਗਾ, ਅੰਦਰ ਸਰ ਮੈਂ ਤਾਂ ਡਿੱਗਿਆ ਹੋਇਆ ਸੀਗਾ ਸਰ, ਅੰਦਰ ਮੈਂ ਡਿੱਗਿਆ ਹੋਇਆ ਸਰ, ਉਹਨਾਂ ਨੇ ਮੇਰੇ ਖੰਡੇ ਖੁੰਡੇ ਮਾਰੇ, ਬੈਸਬਾਲ ਮਾਰੇ ਸਰ। ਫਿਰ ਆਪਣੇ ਇੱਥੇ ਸਟਾਫ ਆ ਜਿਹੜੇ, ਉਹਨਾਂ ਨੇ ਸਾਨੂੰ ਥੋੜ੍ਹਾ ਜਿਹਾ ਬਚਾਅ ਕਰ ਲਿਆ ਸਰ ਉਹਨਾਂ ਨੇ ਮੇਰੇ।
ਉਧਰ ਪੁਲਿਸ ਨੇ ਪੀੜਤ ਨੌਜਵਾਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਇੱਕ ਐਸਐਚਓ ਸਾਹਿਬ, ਅੱਜ ਇੱਕ ਮੋਗੇ ਦੇ ਰੇਲਵੇ ਰੋਡ ਦੇ ਨਿੱਜੀ ਹਸਪਤਾਲ ਦੇ ਬਾਹਰ ਇੱਕ ਝਗੜਾ ਹੋਇਆ, ਕੀ ਇਹ ਮਾਮਲਾ ਸਾਰਾ?
ਐਕਚੁਅਲੀ ਮੈਂ ਉੱਥੇ ਮੌਕੇ 'ਤੇ ਜਾ ਕੇ ਵੀ ਆਇਆ। ਅ, ਇਹ ਪ੍ਰਿੰਸ ਨਾਮ ਦਾ ਲੜਕਾ ਹੈਗਾ ਜਿਹਦੇ ਕੁਛ ਅਣਪਛਾਤੇ ਵਿਅਕਤੀਆਂ ਨੇ ਅ, ਸੱਟਾਂ ਮਾਰੀਆਂ ਨੇ ਉਹ ਤੇ ਜਿਹੜਾ ਹੈਗਾ ਉਹਨੂੰ ਅਸੀਂ ਇਲਾਜ ਦੇ ਲਈ ਸਿਵਲ ਹਸਪੀਟਲ ਜਿਹੜਾ ਹੈਗਾ ਭੇਜਤਾ ਹੈਗਾ ਤੇ ਜਿਵੇਂ ਵੀ ਉਹ ਬਿਆਨ ਲਿਖਾਏਗਾ ਉਵੇਂ ਦੀ ਕਾਰਵਾਈ ਅਸੀਂ ਕਰਕੇ ਤੇ ਇਹਨੂੰ ਜਿਹੜੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਵੀ ਆਸ-ਪਾਸ ਦੀ ਕੋਈ ਸੀਸੀਟੀਵੀ ਵੀ ਦੇਖ ਰਹੇ ਹੋ ਜੀ?
ਅ, ਅਸੀਂ ਦੇਖ ਰਹੇ ਹਾਂ ਜੀ ਡਿਊਟੀ, ਜਿੱਥੇ ਵੀ ਕੈਮਰੇ ਵਗੈਰਾ ਲੱਗੇ ਹੋਏ ਅਸੀਂ ਉਹਨਾਂ ਨੂੰ ਚੈੱਕ ਕਰਕੇ ਜੋ ਵੀ ਚੀਜ਼ ਅਸਲੀ ਸਾਹਮਣੇ ਆਏਗੀ ਉਸੇ ਤਰ੍ਹਾਂ ਕਾਰਵਾਈ ਕਰਾਂਗੇ।
ਬਹਿਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਪੂਰੇ ਮਾਮਲੇ ਤੇ ਕੀ ਕਾਰਵਾਈ ਕਰਦੀ ਹੈ, ਜਿਸ ਦੇ ਨਾਲ ਪੀੜਤ ਨੌਜਵਾਨ ਨੂੰ ਇਨਸਾਫ ਮਿਲੇਗਾ। moga ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।